ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ ਦੋਸਤੋ, ਪਿੰਡ ਗੋਲੇ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ। ਜਦੋਂ ਫਰੀਦਕੋਟ ਤੋਂ ਦੋਸਤੋ ਫਿਰੋਜ਼ਪੁਰ ਨੂੰ ਜਾਈਏ ਤਾਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਇਹ ਦੋਸਤੋ ਪਿੰਡ ਹੈ ਜੀ। ਜਿਹੜੇ ਘਰ 'ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਵਪਾਰ ਤੌਰ ਤੇ ਦੋਸਤੋ ਬਾਈ ਕੋਲੇ ਵਿਕਰੀ ਵਾਲੇ ਪਸ਼ੂ ਆਉਂਦੇ ਆ, ਠੀਕ ਹੈ ਜੀ। ਅੱਜ ਤੁਹਾਨੂੰ ਦੋਸਤੋ ਪੰਜ ਨਗ ਦਿਖਾ ਦੇਣੇ ਆ ਜੀ, ਜਿਹਦੇ ਵਿੱਚ ਦੋਸਤੋ ਵੈਰਾਈਟੀ ਤੁਹਾਨੂੰ ਸਾਰੀ ਵੀ ਮਿਲ ਜਾਣੀ ਹੈ। ਇੱਕ ਕੱਟੀ ਝੋਟੀ ਤੁਹਾਨੂੰ ਮੀਣੀ ਦਿਖਾ ਦੇਣੀ ਹੈ ਜੀ, ਠੀਕ ਹੈ। ਟੇਢੇ ਕੱਟ ਵਾਲੀਆਂ ਵੀ ਕੱਟੀਆਂ ਹੈਗੀਆਂ, ਇੱਕ ਦੋਸਤੋ ਚਿੱਟੇ ਮੂੰਹ ਦਾ ਕੱਟਾ ਤੁਹਾਨੂੰ ਦਿਖਾਉਣਾ ਤੇ ਇੱਕ ਦੋਸਤੋ ਬੂਰੀ ਝੋਟੀ ਵੀ ਹੈ ਬਾਈ ਕੋਲੇ ਨੀਲੀ ਰਾਵੀ ਨਸਲ ਦੇ ਵਿੱਚ। ਟੋਟਲ ਪੰਜ ਨਗ ਤੁਹਾਨੂੰ ਤੋਰ ਫੇਰ ਕੇ ਦੋਸਤੋ ਦਿਖਾ ਦੇਣੀ ਹੈ ਜੀ, ਠੀਕ ਹੈ। ਜਿਹੜਾ ਨਗ ਤੁਹਾਨੂੰ ਪਸੰਦ ਆਊਗਾ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ ਜੀ। ਤੇ ਡਿਟੇਲ ਜਿਹੜੀ ਦੋਸਤੋ ਸਾਰੀ ਵੀ ਮਿਲ ਜਾਣੀ ਕੱਲੇ ਕੱਲੇ ਪਸ਼ੂ ਦੀ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਧਰਵਿੰਦਰ ਆ ਜੀ ਆਪਣਾ।
ਪਿੰਡ ਗੋਲੇ ਵਾਲਾ,
ਪਿੰਡ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਪੈਂਦਾ, ਫਿਰੋਜ਼ਪੁਰ ਰੋਡ ਤੇ ਪੈਂਦਾ ਆਪਣਾ।
ਠੀਕ ਹੈ, ਠੀਕ ਹੈ। ਅੱਛਾ, ਪਸ਼ੂ ਵਿਕਰੀ ਵਾਸਤੇ ਫਿਰ ਆਈ ਜਾਂਦੇ ਆ?
ਹਾਂਜੀ ਹਾਂਜੀ, ਆਈ ਜਾਂਦੇ ਆ, ਵਿਕੀ ਜਾਂਦੇ ਆ ਬਸ।
ਠੀਕ ਹੈ। ਅੱਛਾ, ਪੰਜ ਨਗ ਇਕੱਠੇ ਕੀਤੇ ਹੈ, ਠੀਕ ਹੈ।
ਪੰਜ ਨਾਗ, ਹਾਂਜੀ।
ਇਹਦੇ ਵਿੱਚ ਚਾਰ ਝੋਟੀਆਂ ਹੋ ਜਾਣਗੀਆਂ, ਇੱਕ ਕਟਾ ਹੈ, ਠੀਕ ਹੈ।
ਚਾਰ ਝੋਟੀਆਂ ਜੀ, ਇੱਕ ਕੱਟਾ।
ਅੱਛਾ, ਪਹਿਲੇ ਨੰਬਰ ਵਾਲੀ ਤੋਂ ਕਰੀਏ ਸ਼ੁਰੂ, ਮੀਣੀ ਤੋਂ, ਠੀਕ ਹੈ।
ਕਰ ਲਓ।
ਕਿੰਨੇ ਟਾਈਮ ਦੀ ਹੈ ਤੇ ਖੋਲ ਲੈ ਇਹਨੂੰ ਨਾਲ ਤੋਰ ਕੇ ਦੋਸਤੋ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਊਂਗਾ, ਠੀਕ ਹੈ ਜੀ। ਫਿਰ ਵੀ ਜਿਹੜਾ ਤੁਸੀਂ ਪਸ਼ੂ ਖਰੀਦਣਾ ਉਹਦੀ ਤਸੱਲੀ ਜ਼ਰੂਰ ਕਰ ਲਿਓ। ਤੇ ਦੋਸਤੋ ਬਾਈ ਇਹਦਾ ਕੀ ਉਮਰ ਹੈ ਜੀ?
ਉਮਰ ਇਹਦੀ ਹੈਗੀ ਆ ਡੇਢ ਕੁ ਸਾਲ ਦੇ ਨੇੜੇ ਜੇ ਆ।
ਡੇਢ ਸਾਲ। ਦੰਦਾਂ ਤੋਂ ਤਾਂ ਖੀਰੀ ਹੋਣੀ ਹੈ, ਠੀਕ ਹੈ ਦੋਸਤੋ।
ਹਾਂਜੀ ਹਾਂਜੀ, ਖੀਰੀ ਆ।
ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਜੀ, ਮੀਣੀ ਝੋਟੀ ਹੈ ਇਹ, ਠੀਕ ਹੈ। ਸਿੰਗ ਵਗੈਰਾ ਹਿਲਦੇ ਇਹਦੇ?
ਹਾਂਜੀ ਹਾਂਜੀ, ਹਿਲਦੇ ਆ ਸਿੰਗ।
ਠੀਕ ਹੈ, ਹਿਲਾਈ ਲੋ ਦੋਸਤੋ, ਸਿੰਗ ਹਿਲਦੇ ਆ ਜੀ, ਠੀਕ ਹੈ। ਹਿਲਾਈ ਇਹਨੂੰ। ਲੋ ਦੋਸਤੋ, ਸਿੰਗ ਦੋਵੇਂ ਹਿਲਦੇ ਆ, ਠੀਕ ਹੈ ਜੀ। ਤੇ ਬਾਕੀ ਢਾਂਚਾ ਦੋਸਤੋ ਇਸ ਝੋਟੀ ਦਾ ਤੁਹਾਨੂੰ ਪਸੰਦ ਆਊਗਾ। ਡੇਢ ਸਾਲ ਉਮਰ ਹੈ ਜੀ, ਦੰਦਾਂ ਤੋਂ ਖੀਰੀ ਹੈ ਤੇ ਬਾਕੀ ਥਣਾ ਥੁਣਾ ਦੀਆਂ ਐਨ ਬਿਲਕੁਲ ਸਾਫ ਸੁਥਰੀਆਂ, ਠੀਕ ਹੈ ਜੀ। ਚਾਰੇ ਪੈਰਾਂ ਤੇ ਮਾਰਕਿੰਗ ਤੇ ਥਣ ਚਾਰੇ ਨਿਖੜਵੇ ਆ ਜੀ, ਠੀਕ ਹੈ। ਤੇ ਰੇਟ ਬਈ ਇਹਦਾ ਕੀ ਹੋਊਗਾ?
ਦੇ ਦਾਂਗੇ ਤੇਤੀ ਹਜ਼ਾਰ ਦੀ।
ਤੇਤੀ ਹਜ਼ਾਰ, ਠੀਕ ਹੈ ਦੋਸਤੋ।
ਹਾਂਜੀ।
ਪਹਿਲੇ ਨੰਬਰ ਤੇ ਇੱਕ ਤੁਹਾਨੂੰ ਝੋਟੀ ਤੋਰ ਫੇਰ ਕੇ ਦਿਖਾਈ ਹੈ ਜੀ, ਬਹੁਤ ਸੋਹਣੀ, ਸਿੰਗ ਹਿਲਦੇ ਆ ਤੇ ਬਾਕੀ ਮਾਰਕਿੰਗ ਪੱਖੋਂ ਵੀ ਚੰਗੀ ਹੈ। ਤੇਤੀ ਹਜ਼ਾਰ ਰੁਪਿਆ ਰੇਟ, ਠੀਕ ਹੈ। ਅੱਛਾ, ਦੂਜੇ ਨੰਬਰ ਵਾਲੀ ਵੀ ਖੋਲ ਲਈ ਬਾਈ। ਦੋਸਤੋ ਟੇਢੇ ਕੱਟ ਦੇ ਵਿੱਚ ਹੈ ਜੀ ਦੂਜੇ ਨੰਬਰ ਤੇ ਕੱਟੀ, ਠੀਕ ਹੈ। ਪਿਛਲੇ ਪੈਰਾਂ ਤੇ ਮਾਰਕਿੰਗ। ਤੇ ਉਮਰ ਕਿੰਨੀ ਦੀ ਹੋਣੀ ਹੈ ਬਾਈ ਇਹ?
ਇਹ ਇੱਕ ਸਾਲ ਦੀ ਹੈ ਜੀ।
ਇੱਕ ਸਾਲ, ਠੀਕ ਹੈ ਦੋਸਤੋ।
ਹਾਂਜੀ, ਟੇਢੇ ਕੱਟ ਜਾ।
ਟੇਢੇ ਕੱਟ ਦੇ ਵਿੱਚ ਹੈ ਜੀ, ਠੀਕ ਹੈ। ਅੱਖਾਂ ਬਿਲਕੁਲ ਨੀਲੀਆਂ ਤੇ ਪਿਛਲੇ ਪੈਰਾਂ ਤੇ ਮਾਰਕਿੰਗ ਹੈ। ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਰਿਹਾ ਦੋਸਤੋ, ਵੈਸੇ ਉਮਰ ਦੇ ਹਿਸਾਬ ਨਾਲ ਇਹਨਾਂ ਗੋਲ ਕਰ ਜਾਣਾ, ਠੀਕ ਹੈ ਜੀ। ਫਿਰ ਵੀ ਵੀਡੀਓ ਦੋਸਤੋ ਥੋੜੀ ਜਿਹੀ ਲੰਬੀ ਹੋ ਜਾਣੀ ਹੈ, ਤੋਰ ਫਿਰ ਕੇ ਤੁਹਾਨੂੰ ਸਾਰੀਆਂ ਹੀ ਦਿਖਾ ਦੇਣੀ ਹੈ। ਜਿਹੜਾ ਨਗ ਤੁਹਾਨੂੰ ਜਚੂਗਾ ਉਹਦੇ ਫਿਰ ਵੀ ਤਸੱਲੀ ਕਰ ਲਿਓ, ਠੀਕ ਹੈ। ਢਾਂਚਾ ਦੋਸਤੋ ਇਸ ਕੱਟੀ ਦਾ ਵੀ ਬਹੁਤ ਸੋਹਣਾ, ਠੀਕ ਹੈ ਜੀ। ਥਣ ਥੁਣ ਚੰਗੇ ਲੱਗੇ ਆ, ਠੀਕ ਹੈ। ਤੇ ਅੱਖਾਂ ਜਿਹੜੀਆਂ ਦੋਸਤੋ ਐਨ ਦੋਵੇਂ ਬਿਲਕੁਲ ਨੀਲੀਆਂ ਜੀ।
ਠੀਕ ਹੈ। ਤੇ ਥਣ ਇਸ ਕੱਟੀ ਦੇ ਚਾਰੇ ਨਿਖੜਵੇ। ਤੇ ਰੇਟ ਬਾਈ ਇਹਦਾ ਕੀ ਹੋਊਗਾ?
ਇਹਦਾ ਬਾਈ ਹਜ਼ਾਰ ਰੁਪਈਆ ਜੀ।
ਬਾਈ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਦੂਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਤੀ ਹੈ ਜੀ, ਰੇਟ ਇਸ ਕੱਟੀ ਦਾ ਬਾਈ ਹਜ਼ਾਰ। ਠੀਕ ਹੈ। ਲੋ ਦੋਸਤੋ, ਥਣ ਚੈੱਕ ਕਰ ਲਿਓ ਜੀ। ਤੇ ਤੀਜੇ ਨੰਬਰ ਵਾਲੀ ਵੀ ਖੋਲ ਲਈ ਕੱਟੀ ਬਾਈ। ਲੋ ਦੋਸਤੋ, ਤੀਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਿਹਾ ਜੀ। ਇਹ ਵੀ ਬਹੁਤ ਸੋਹਣੀ ਕੱਟੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਅੱਖਾਂ ਉੱਖਾਂ ਸੋਹਣੀਆਂ, ਸਿੰਗ ਕੁੰਡੇ ਕਰੀ ਆਉਂਦੀ ਹੈ। ਤੇ ਉਮਰੋਂ ਬਾਈ ਕਿੰਨੀ ਹੋਣੀ ਇਹ?
ਇਹ ਵੀ ਸਾਲ ਕੁ ਦੇ ਨੇੜੇ 'ਚ ਆ।
ਸਾਲ ਦੇ ਘੇਰੇ 'ਚ ਹੀ ਹੈ। ਠੀਕ ਹੈ। ਬਾਕੀ ਦੋਸਤੋ, ਥਣ ਝੋਲੀ ਇਸ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਹੈ। ਠੀਕ ਹੈ ਜੀ। ਤੇ ਰੇਟ ਇਹਦੇ ਬਾਈ ਕੀ ਹੋਊਗਾ?
ਇਹ ਵੀਹ ਹਜ਼ਾਰ ਦੀ ਦੇ ਦਾਂਗੇ ਆਪਾਂ।
ਵੀਹ ਹਜ਼ਾਰ।
ਹਾਂਜੀ, ਪੈਰ ਚਾਰੇ ਚਿੱਟੇ ਆ ਜੀ, ਮੂਰਲਿਆਂ ਤੇ ਵੀ ਨਿਸ਼ਾਨੀਆਂ ਹੈਗੀਆਂ।
ਠੀਕ ਹੈ। ਲੋ ਦੋਸਤੋ, ਥਣ ਝੋਲੀ ਚੈੱਕ ਕਰਿਓ ਜੀ ਕੱਟੀ ਦੀ, ਹੁਣ ਤੋਂ ਹੀ ਹੈਲਦੀ ਹੈ, ਬਹੁਤ ਸੋਹਣੇ ਥਣ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਚਾਰੇ ਪੈਰਾਂ ਤੇ ਮਾਰਕਿੰਗ। ਵੀਹ ਹਜ਼ਾਰ ਰੁਪਿਆ ਦੇ ਜਿਹੜਾ ਦੋਸਤੋ ਇਸ ਕੱਟੀ ਦਾ ਰੇਟ ਤੁਹਾਨੂੰ ਤੀਜੇ ਨੰਬਰ ਤੇ ਦਿਖਾਤੀ ਹੈ। ਇੱਕ ਚੌਥੇ ਨੰਬਰ ਤੇ ਕੱਟਾ ਖੋਲ ਲਿਆ ਬਈ, ਇਹ ਵੀ ਕੱਟਾ ਵੀ ਦੋਸਤੋ ਬਹੁਤ ਸੋਹਣਾ ਤੁਹਾਨੂੰ ਦਿਖਾਉਣਾ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ। ਚਾਰੇ ਪੈਰਾਂ ਤੇ ਤੁਹਾਨੂੰ ਜਾਇਜ਼ ਜੀ ਮਾਰਕਿੰਗ ਦੇਖਣ ਨੂੰ ਮਿਲ ਜੂਗੀ ਤੇ ਫੇਸ ਵੀ ਸਾਰਾ ਵਾਈਟ ਹੈ, ਬਹੁਤ ਸੋਹਣਾ ਇਸ ਕੱਟੇ ਦਾ ਫੇਸ ਦੋਸਤੋ ਚੈੱਕ ਕਰ ਲਿਓ।
ਆਇਆ।
ਸਿੰਗ ਐਨ ਬਿਲਕੁਲ ਕੁੰਡਿਆਂ ਦਾ ਜੀ। ਠੀਕ ਹੈ ਜੀ। ਲੋ ਦੋਸਤੋ, ਨੀਲੀਆਂ ਅੱਖਾਂ ਚੈੱਕ ਕਰ ਲਓ। ਤੇ ਉਮਰੋਂ ਬਾਈ ਕਿੰਨਾ ਹੋਣਾ ਇਹ?
ਇਹ ਵੀ ਸਾਲ ਕੁ ਦਾ ਹੀ ਆ।
ਸਾਲ ਦਾ।
ਹਾਂਜੀ।
ਠੀਕ ਹੈ ਦੋਸਤੋ, ਇੱਕ ਸਾਲ ਉਮਰ ਹੈ ਜੀ ਇਸ ਕੱਟੇ ਦੀ। ਠੀਕ ਹੈ। ਤੇ ਰੇਟ ਬਾਈ ਇਹਦਾ ਕੀ ਹੋਊਗਾ?
ਇਹ ਦੇ ਦਾਂਗੇ ਬਾਈ ਹਜ਼ਾਰ ਦਾ।
ਬਾਈ ਹਜ਼ਾਰ ਦਾ।
ਹਾਂਜੀ।
ਠੀਕ ਹੈ। ਲੋ ਦੋਸਤੋ, ਤੁਹਾਨੂੰ ਦਿਖਾ ਰਿਹਾ ਜੀ। ਬਾਕੀ ਜਿਹੜਾ ਗੁਲਾਬੀ ਪਾਣਾ ਦੋਸਤੋ ਉਹ ਚੈੱਕ ਕਰ ਲਿਓ, ਬਹੁਤ ਸੋਹਣਾ ਫੇਸ ਇਹਦਾ, ਗੁਲਾਬੀ ਅੱਖਾਂ ਐਨ ਬਿਲਕੁਲ ਨੀਲੀਆਂ ਤੇ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਟੈਸਟੀਕਲ ਵਗੈਰਾ ਐਨ ਬਿਲਕੁਲ ਸਾਫ਼ ਆ ਜੀ, ਬਿਲਕੁਲ ਪੱਧਰੇ। ਠੀਕ ਹੈ। ਬਾਕੀ ਸਰੀਰਕ ਬਣਾਵਟ ਸੋਹਣੀ ਹੈ ਇਸ ਕੱਟੇ ਦੀ। ਬਾਈ ਹਜ਼ਾਰ ਰੁਪਿਆ ਰੇਟ। ਠੀਕ ਹੈ। ਮਾਣ ਤਾਣ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਮੌਕੇ ਤੇ ਹੋਊਗਾ। ਠੀਕ ਹੈ। ਪੰਜਵੇਂ ਨੰਬਰ ਤੇ ਝੋਟੀ ਆ, ਖੋਲ ਲਿਆ ਜੀ। ਲੋ ਦੋਸਤੋ, ਪੰਜਵੇਂ ਨੰਬਰ ਤੇ ਇੱਕ ਤੁਹਾਨੂੰ ਝੋਟੀ ਦਿਖਾ ਰਿਹਾ ਜੀ। ਠੀਕ ਹੈ ਜੀ। ਤੇ ਬਾਕੀ ਦੋਸਤੋ ਗੱਭਣ ਹੋਣ ਦੇ ਬਿਲਕੁਲ ਵੱਤਰ ਚ ਹੈ ਜੀ। ਠੀਕ ਹੈ। ਉਮਰੋਂ ਬਾਈ ਕਿੰਨੀ ਹੋਣੀ ਇਹ?
ਇਹ ਦੋ ਦੰਦ ਆ ਜੀ।
ਦੋ ਦੰਦ ਹੈ ਮਾਨੇ।
ਹਾਂ, ਦੰਦ ਛਿੱਟੇ ਹੀ ਆ ਜੇ, ਆਏ ਨਹੀਂ ਗਏ ਇਹਦੇ।
ਠੀਕ ਹੈ, ਮਤਲਬ ਕਿ ਚੱਲ ਵੀ ਢਾਈ ਸਾਲ ਤੋਂ ਥੱਲੇ ਹੀ ਹੈ ਹਨਾ।
ਹਾਂ ਹਾਂ ਹਾਂ।
ਠੀਕ ਹੈ। ਤੇ ਦੋਸਤੋ ਗੱਭਣ ਹੋਣ ਦੇ ਬਿਲਕੁਲ ਕਾਬਲ ਹੈ ਜੀ। ਠੀਕ ਹੈ। ਰੰਗ ਤੁਸੀਂ ਚੈੱਕ ਕਰ ਸਕਦੇ ਹੋ ਤੇ ਵਾਈਟਨੈਸ ਚੈੱਕ ਕਰ ਸਕਦੇ ਹੋ। ਸਿੰਗ ਦੋਸਤੋ ਕੁੰਡਿਆਂ ਦੀ ਹੈ, ਫੇਸ ਸੋਹਣਾ। ਤੇ ਰੇਟ ਬਾਈ ਇਹਦਾ?
ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ। ਲੋ ਦੋਸਤੋ, ਪੈਂਤੀ ਹਜ਼ਾਰ ਰੁਪਇਆ ਇਸ ਝੋਟੀ ਦਾ ਰੇਟ ਹੈ ਜੀ। ਠੀਕ ਹੈ ਜੀ। ਬਾਕੀ ਓਵਰ ਵਾਈਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੰਗ ਚੈੱਕ ਕਰ ਸਕਦੇ ਹੋ, ਸਿੰਗ ਕੁੰਡਿਆਂ ਦੀ ਹੈ। ਤੇ ਬਾਕੀ ਦੋਸਤੋ ਹੋਰ ਮਹੀਨੇ ਖੰਡ ਤੱਕ ਇਹ ਗੱਭਣ ਵੀ ਹੋ ਜਾਣੀ ਹੈ। ਠੀਕ ਹੈ। ਬਾਕੀ ਕੱਦ ਕਾਠ ਵੀ ਸਹੀ ਹੈ ਤੇ ਝੋਟੀ ਦਾ weight ਵੀ ਸਹੀ ਹੈ। ਥਣ ਦੋਸਤੋ ਚਾਰੇ ਸੋਹਣੇ ਹੈ। ਠੀਕ ਹੈ। ਪੈਂਤੀ ਹਜ਼ਾਰ ਰੁਪਇਆ ਡਿਮਾਂਡ। ਤੁਹਾਨੂੰ ਦੋਸਤੋ ਪੰਜ ਨਗ ਦਿਖਾਏ ਆ ਜੀ, ਸਾਰੇ ਤੋਰ ਫੇਰ ਕੇ ਦਿਖਾਤੇ ਆ, ਰੇਟ ਸਾਰਿਆਂ ਦਾ ਦੱਸਤਾ, ਜਿਹੜਾ ਨਗ ਤੁਹਾਨੂੰ ਜਚੂ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਠੀਕ ਹੈ। ਤੇ ਬਾਈ ਜੀ ਜਿਹੜਾ ਰੇਟ ਦੱਸਿਆ ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ ਜੀ।
ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।